ਮੰਮੀ, ਮੰਮੀ, ਆ ਵੇਖ, ਖੂਨ ਵੀ ਪਿਆ ਵਾ ਤੇ ਨਾਲੇ ਪੈਰ ਵੀ ਲੱਗੇ ਆ। ਤੂੰ ਕਿਉਂ ਨੀ ਮੇਰਾ ਯਕੀਨ ਕਰਦੀ? ਸੱਚੀ ਇਹ ਘਰ ਵਿੱਚ ਕਵਲ ਦੀ ਆਤਮਾ ਤੁਰੀ ਫਿਰਨ ਡਈ ਆ।
ਨਹੀਂ, ਮੈਨੂੰ ਤੇ ਇਹ ਨਹੀਂ ਸਮਝ ਆਉਣ ਡਈ ਵੀ ਇਹ ਪੈਰ ਆਏ ਕਿੱਥੋਂ ਵਾ।
ਮੰਮੀ, ਜੇ ਮੈਨੂੰ ਪਤਾ ਹੋਵੇ ਕਿ ਇਹ ਕਿੱਥੋਂ ਪੈਰ ਆਏ ਤੇ ਮੈਂ ਤੈਨੂੰ ਕੱਲ ਹੀ ਆਵਾਜ਼ਾਂ ਮਾਰਨੀਆਂ ਸੀ। ਤੇ ਜੇ ਮੈਂ ਕਹਿੰਨੀ ਆ ਕਿ ਉਹਦੀ ਆਤਮਾ ਇੱਥੇ ਤੁਰੀ ਫਿਰਦੀ, ਉਹਨੇ ਹੀ ਕੁਛ ਨਾ ਕੁਛ ਕੀਤਾ ਈ ਓ, ਉਹਨੇ ਹੀ ਲਾਏ ਪੈਰ ਵੀ ਤੇ ਲਹੂ ਵੀ ਉਹਨੇ ਸੁੱਟਿਆ ਈ ਓ।
ਤੂੰ ਮੈਨੂੰ ਪਾਗਲ ਸਮਝਿਆ ਵਾ? ਆਹ ਜਿਹੜਾ ਸਿਰ ਚਿੱਟਾ ਹੋਇਆ ਨਾ ਮੇਰਾ, ਧੁੱਪੇ ਨਹੀਂ ਹੋ ਗਿਆ। ਇਹ ਸਾਰੇ ਜਿਹੜੇ ਕਾਰ ਡਰਾਮੇ ਆ ਨਾ, ਇਹ ਤੇਰੇ ਕੀਤੇ ਹੋਏ ਆ। ਇਹ ਸਾਰਾ ਖੂਨ ਤੂੰ ਖਿਲਾਰਿਆ ਵਾ, ਇਹ ਬਾਹਰੋਂ ਨਹੀਂ ਕਿਤੋਂ ਵੀ ਆਇਆ। ਤੇਰਾ ਇਰਾਦਾ ਨਾ ਮੰਮੀ ਘੜੀ ਮੇਰੀਆਂ ਗੱਲਾਂ 'ਚ ਆ ਜਾਊਗੀ। ਮੈਂ ਤੇਰੀਆਂ ਗੱਲਾਂ 'ਚ ਨਹੀਂ ਆਉਣ ਵਾਲੀ ਤੇ ਨਾ ਇਹ ਚੀਜ਼ਾਂ ਮੈਂ ਵੇਖ ਕੇ ਡਰਨ ਵਾਲੀ ਆ। ਤੇ ਜੇ ਕਿਤੇ ਦੁਬਾਰਾ ਇਹੋ ਜਿਹੀ ਹਰਕਤ ਕੀਤੀ ਨਾ, ਤੇ ਮੈਂ ਤੈਨੂੰ ਪਾਗਲਖਾਨੇ ਪਹੁੰਚਾਉਣਾ ਹੀ ਆ।
ਮੰਮੀ, ਤੂੰ ਮੈਨੂੰ ਐਵੇਂ ਪਾਗਲਖਾਨੇ ਪਹੁੰਚਾ ਦੇਣਾ ਵਾ? ਆ ਖੂਨ ਦੱਸ ਮੈਂ ਕਿੱਥੋਂ ਲੈ ਆਉਣਾ ਸੀ? ਮੈਂ ਕਿਹੜਾ ਕਿਤੇ ਗਈ ਆ? ਮੈਂ ਆਪਣੇ ਹੱਥ ਵੱਢ ਲੈਣਾ ਕਿ ਉਂਗਲ ਵੱਢ ਕੇ ਮੈਂ ਲਹੂ ਸੁੱਟ ਦੇਣਾ ਸੀ? ਮੇਰਾ ਦਿਮਾਗ ਖਰਾਬ ਹੋਇਆ ਵਾ? ਸਗੋਂ ਤੁਹਾਨੂੰ ਮੈਂ ਕਹਿਣ ਡਈ ਆ ਕਿ ਕੋਈ ਨਾ ਕੋਈ ਗੱਲ ਹੈਗੀ ਸਾਡੇ ਦੇ ਘਰ ਤੇ ਤੁਹਾਨੂੰ ਸਮਝ ਨਹੀਂ ਆਉਂਦੀ। ਫਿਰ ਤੁਸੀਂ ਆਪ ਉਦਣ ਕਿਉਂ ਇੰਨਾ ਭੁੜਕਣ ਡੇ ਜਿੱਦਾਂ ਤੁਹਾਨੂੰ ਦਿਖਾਈ ਦਿੱਤੀ ਸੀ ਕਵਲ?
ਨਹੀਂ, ਮੈਨੂੰ ਉਹਨੇ ਦਿਖਾਈ ਨਹੀਂ ਸੀ ਦੇਣੀ। ਉਹ ਤਾਂ ਅਸੀਂ ਉੱਥੇ ਉਦਣ ਗਏ ਸੀ ਤੇ ਆਣ ਕੇ ਨਖੱਤੀ ਦੀਆਂ ਗੱਲਾਂ ਕਰਦੇ ਰਹੇ। ਉਹ ਤੇ ਮੇਰੇ ਉਹ ਗੱਲ ਉਹ ਵਹਿਮ ਬਹਿ ਗਿਆ ਦਿਲ 'ਚ, ਉਹ ਕੁਝ ਹੀ ਮੇਰੇ ਸੁਪਨੇ 'ਚ ਆ ਗਿਆ। ਨਹੀਂ ਤੇ ਓਦਾਂ ਇਹੋ ਜਿਹਾ ਕੁਝ ਨਹੀਂ ਹੈਗਾ, ਭੂਤ ਪ੍ਰੇਤ ਨਹੀਂ ਇੱਥੇ ਹੁੰਦੇ।
ਤੇ ਮੈਂ ਵੀ ਮੰਮੀ ਨਾਲ ਹੀ ਤੁਹਾਡੇ ਗਈ ਹਾਂ ਤੇ ਕੀ ਪਤਾ ਉਹ ਤੁਹਾਡੇ ਨਾਲ ਲੱਥ ਕੇ ਤੇ ਉੱਧਰ ਮੇਰੇ ਵੱਲ ਆ ਗਈ ਆ ਕਿ ਮੈਂ ਇਹਨੂੰ ਤੰਗ ਕਰਦੀ ਆ। ਸਮਝ ਆ ਜਾ, ਟਾਈਮ ਦੇ ਨਾਲ ਸਮਝ ਜਾ, ਇਹਦਾ ਕਰ ਲਾ ਹੱਲ ਕੋਈ, ਨਹੀਂ ਤੇ ਵੇਖਣਾ ਹੀ ਜਿੱਦਾਂ ਤੈਨੂੰ ਰਗਾਂ ਫੜੀਆਂ ਤੇਰੀਆਂ ਉਹਨੇ।
ਨਹੀਂ, ਹੱਲ ਹੀ ਕੀਤਾ ਸੀ, ਉਹ ਵੀ ਤੇਰੇ ਮਗਰ ਲੱਗ ਕੇ ਬਾਬੇ ਦੇ ਖੜਿਆ ਤੈਨੂੰ ਵੀ ਚੱਲ ਇਹਨੂੰ ਤਵੀਤ ਪਵਾ ਦਾਂ, ਇਹਦਾ ਵਹਿਮ ਨਿਕਲ ਜੇ, ਪਰ ਤੇਰਾ ਨਹੀਂ ਨਿਕਲਿਆ। ਮੈਂ ਰੱਬ ਨੂੰ ਮੰਨਣ ਵਾਲੀ ਜਨਾਨੀ ਆ, ਮੈਂ ਸਿਆਣਿਆਂ ਮਲਾਣਿਆਂ ਤੇ ਵਿਸ਼ਵਾਸ ਨਹੀਂ ਕਰਦੀ। ਜੇ ਕਿਸੇ ਆਂਢੀ ਗੁਆਂਢੀ ਨੂੰ ਪਤਾ ਲੱਗੇ ਤੇ ਉਹ ਮੈਨੂੰ ਕੀ ਆਖੇ, ਨਹੀਂ ਸਾਡੇ ਘਰ ਦਾ ਕਿਸੇ ਨੇ ਪਾਣੀ ਨਹੀਂ ਪੀਣਾ ਵੀ ਇਹ ਸਿਆਣਿਆਂ ਮਲਾਣਿਆਂ ਦੇ ਤੁਰੀਆਂ ਫਿਰਦੀਆਂ ਵਾ।
ਮੰਮੀ, ਜੇ ਤੂੰ ਗੁਰੂ ਘਰ ਜਾਨੀ ਆ ਨਾ ਤੇ ਮੈਂ ਵੀ ਗੁਰੂ ਘਰ ਜਾਣ ਵਾਲੀ ਆ। ਜੇ ਤੂੰ ਖੜਿਆ ਸੀ ਨਾ ਮੈਨੂੰ ਸਿਆਣੇ ਬਿਆਣਿਆਂ ਕੋ, ਮੈਂ ਨਹੀਂ ਤੈਨੂੰ ਕਿਹਾ ਕਿ ਮੈਨੂੰ ਬਾਬਿਆਂ ਕੋ ਲੈ ਕੇ ਚੱਲ। ਤੂੰ ਹੀ ਕਿਹਾ ਸੀ ਮੈਨੂੰ, ਚੱਲ ਤੈਨੂੰ ਮੈਂ ਉੱਥੇ ਲੈ ਜਾਨੀ ਆ। ਫਿਰ ਮੈਂ ਕਿਹਾ ਸੀ ਕਿ ਚੱਲ ਮੈਨੂੰ ਜਿੱਥੇ ਮਰਜ਼ੀ ਲੈ ਜਾ, ਪਰ ਮੈਨੂੰ ਲੈ ਕੇ ਜਾ, ਇਹਦੇ ਕੋ ਖਹਿੜਾ ਛਡਾ ਦੇ ਮੇਰਾ। ਤੇ ਫਿਰ ਇਹਦੇ ਵਿੱਚ ਮੈਨੂੰ ਕਾਹਦੀ ਗੱਲ ਕਰਨ ਵਾਲੀ ਆ? ਜੇ ਆਂਢ ਗੁਆਂਢ ਨੂੰ ਪਤਾ ਲੱਗੂਗਾ, ਉਹ ਨਹੀਂ ਜਾਂਦੀਆਂ ਕਿਤੇ। ਜੇ ਤੰਗ ਹੁੰਦਾ ਨਾ, ਸਾਰੇ ਜਾਂਦੇ ਆ। ਗੱਲਾਂ ਹੀ ਕਰਨ ਵਾਲੇ ਆ ਲੋਕੀ, ਸਾਥ ਨਹੀਂ ਬੁਰੇ, ਜਿੱਦਾਂ ਬੁਰਾ ਟਾਈਮ ਆਉਂਦਾ ਨਾ, ਸਾਥ ਨਹੀਂ ਕੋਈ ਦਿੰਦਾ।
ਨਹੀਂ, ਸਾਥ ਇੱਥੇ ਬਗਾਨੇ ਪਿੰਡ ਆ ਤੇਰਾ ਕਿੰਨੇ ਦੇਣਾ ਵਾਗਾ? ਉਹ ਗੱਲ ਪਹਿਲਾਂ ਤੂੰ ਮੈਨੂੰ ਉੱਥੋਂ ਚੁੱਕਿਆ, ਚੱਲ ਹੋਰ ਕਿਤੇ ਚੱਲ ਜੀਏ। ਜੇ ਹੋਰ ਕਿਤੇ ਆਏ ਤੇ ਹੁਣ ਤੈਨੂੰ ਇੱਥੇ ਭੂਤ ਦਿਖਣ ਡੈ ਪਿਆ। ਹੁਣ ਦੱਸ ਤੈਨੂੰ ਮੈਂ ਕਿੱਥੇ ਲੈ ਕੇ ਜਾਵਾਂ?
ਮੰਮੀ, ਜੇ ਬਗਾਨਿਆਂ ਨੇ ਨਹੀਂ ਸਾਥ ਦੇਣਾ, ਤੂੰ ਤੇ ਮੇਰੀ ਆਪਣੀ ਆ ਨਾ, ਤੂੰ ਤੇ ਮੇਰਾ ਸਾਥ ਦੇ। ਤੂੰ ਤੇ ਨਾ ਮੈਨੂੰ ਗੱਲਾਂ ਕਰ। ਜੇ ਮੈਨੂੰ ਕੁਛ ਦਿਸਣ ਡਿਆ ਵਾ ਤੇ ਮੈਂ ਤਾਂ ਹੀ ਤੈਨੂੰ ਕਹਿਣ ਡਈ ਆ ਕਿ ਮੈਨੂੰ ਭੂਤ ਦਿਖਦਾ ਈ ਓ, ਮੈਨੂੰ ਕਵਲ ਦਿਖਣ ਡਈ ਓ, ਤੇ ਇਹਦਾ ਹੱਲ ਕਰ। ਆ ਵੇ।
ਆ ਵੀ ਨਹੀਂ ਨਾ ਯਕੀਨ ਆਉਂਦਾ, ਆ ਵੇ।
ਨੀ ਭੈਣਾ, ਇਹ ਨਹੀਂ ਮੈਨੂੰ ਤੇ ਰੰਗ ਲੱਗਣ ਡਿਆ ਈ ਓ, ਭਾਵੇਂ ਤੇਰੇ ਮੁੰਡੇ ਨੇ ਸ਼ੈਤਾਨੀ ਕੀਤੀ ਹੋਵੇ, ਉਹਨੂੰ ਪਤਾ ਵਾ ਮੇਰੀ ਮਾਂ ਡਰਦੀ ਬੜਾ ਵਾ।
ਤੇ ਕੀ ਆ ਹੋਰ? ਮੰਮੀ, ਮੁੰਡਾ ਤੇ ਸਕੂਲ ਗਿਆ ਸੀ, ਸਕੂਲੋਂ ਆਣ ਕੇ ਮੁੜ ਕੇ ਉਸੇ ਵੇਲੇ 2 ਮਿੰਟ ਨਹਾਤਾ ਤੇ ਰੋਟੀ ਖਾਧੀ ਤੇ ਟਿਊਸ਼ਨ ਚਲ ਗਿਆ। ਉਹਨੇ ਕਿਹੜੇ ਵੇਲੇ ਆ ਖਿਲਾਰ ਦਿੱਤੇ?
ਨੀ ਉਹ ਵੀ ਬੜਾ ਸ਼ੈਤਾਨ ਦੀ ਟੂਟੀ ਆ, ਤੂੰ ਉਹਨੂੰ ਨਹੀਂ ਜਾਣਦੀ, ਉਹਨੂੰ ਪਤਾ ਵਾ ਮੇਰੀ ਮਾਂ ਨੂੰ ਕਰਦੀ ਰਹਿੰਦੀ ਆ।
ਪਰ ਚੱਲ ਠੀਕ ਆ ਫਿਰ, ਨਹੀਂ ਨਾ ਯਕੀਨ ਮੇਰੇ ਤੇ ਆਉਣ ਡਿਆ ਹੈਗਾ, ਤੂੰ ਰੁਕ ਜਾ, ਥੋੜਾ ਟਾਈਮ ਰੁਕ ਜਾ। ਜਦੋਂ ਤੇਰੀਆਂ ਰਗਾਂ ਫੜੀਆਂ ਨਾ ਉਹਨੇ, ਤੇਰਾ ਹਾਲ ਬੁਰਾ ਕੀਤਾ, ਤੇ ਫਿਰ ਮੇਰੇ ਲਾਗੇ ਨਾ ਆਵੀਂ। ਤੇ ਮੈਂ ਵੀ ਤੈਨੂੰ ਇਹੋ ਕਹਿਣਾ ਕਿ ਇਹ ਤੇਰਾ ਵਹਿਮ ਹੀ ਓ, ਫਿਰ ਤੈਨੂੰ ਪਤਾ।
ਮੇਰੀਆਂ ਰਗਾਂ ਨਹੀਂ ਉਹਨੇ ਫੜਨੀਆਂ, ਮੇਰੀ ਨਾ ਟੈਨਸ਼ਨ ਲੈ, ਤੂੰ ਆਪਣਾ ਸੋਚ। ਨੀ ਚੱਲ ਹੁਣ ਇਹਨੂੰ ਖੂਨ ਨੂੰ ਲੈ ਕੇ ਨਾ ਇੱਥੇ ਬੈਠੀ ਰਹੀਂ, ਪੋਚਾ ਫੜ ਤੇ ਸਾਫ਼ ਕਰ ਲਾ। ਮੈਂ ਚੱਲੀ ਆ, ਗੁਆਂਢੀਆਂ ਦੀ ਜਨਾਨੀ ਨਹੀਂ ਠੀਕ ਤੇ ਮੈਂ ਉਹਦਾ ਪਤਾ ਲੈਣ ਚੱਲੀ ਆ, ਤੇ ਕੋਈ ਕੰਮ ਧੰਦਾ ਕਰ ਲਾ। ਹੁਣ ਮਗਰੋਂ ਮੇਰੇ ਡਰਾਮੇ ਜੇ ਨਾ ਇੱਥੇ ਕਰਦੀ ਰਹੀਂ।
ਵੇਖ ਲਾ, ਮਣਕਣੇ ਬਾਹਰ ਆਪ ਤੁਰ ਪਈ ਆ ਤੇ ਮੈਨੂੰ ਕਹਿੰਦੀ ਆ ਕਿ ਇਹਨੂੰ ਸਾਫ਼ ਕਰ ਦੇ। ਪਤਾ ਵੀ ਚੰਗਾ ਭਲਾ ਹੈਗਾ ਕਿ ਉਹ ਡਰਨ ਡਈ ਆ, ਤੇ ਤੂੰ ਲਾਗੇ ਖਲੋ ਜਾ ਤੇ ਨਾਲੇ ਸਿਆਣੇ ਹੱਥੀਂ ਆਪ ਸਾਫ਼ ਕਰ ਲਾ। ਇਹ ਪਤਾ ਨਹੀਂ ਨਵੇਂ ਥਾਂ ਤੇ ਕਹਿੰਦੇ ਹੀ ਆਏ ਆ ਤੇ ਕਿੱਥੇ ਸਾਂਝਾਂ ਇਹ ਪਾਲਦੀ ਰਹਿੰਦੀ ਬੈਠੀ। ਝੱਟ ਹੀ ਇਹਦੀਆਂ ਸਹੇਲੀਆਂ ਬਣ ਜਾਂਦੀਆਂ ਵਾ। ਵਿਹਲੀ ਨੂੰ ਕੋਈ ਕੰਮ ਹੀ ਹੈ ਨਹੀਂ ਇਹਨੂੰ ਲੱਗਦਾ। ਮੇਰਾ ਤੈਨੂੰ ਜੀਅ ਵੀ ਨਹੀਂ ਕਰਨ ਡਿਆ ਸਾਫ਼ ਕਰਨ ਨੂੰ। ਲਿਆਵਾਂ ਪੋਚਾ ਬਣਾ। ਮੈਨੂੰ ਲੱਗਦਾ ਇਹਦੇ ਪੈਰਾਂ ਦੀ ਨਾ ਮਿੱਟੀ ਚੁੱਕੀ ਆ, ਇਹਦਾ ਤੇ ਮਾਸਾ ਘਰ ਦਿਲ ਨਹੀਂ ਲੱਗਦਾ ਹੈਗਾ ਕਿ ਨਾਲ ਗੁਰਮੀਤ ਦੇ ਕੋਈ ਕੰਮ ਹੀ ਕਰਵਾ ਦੇਵਾਂ। ਇੱਕ ਤੇ ਨਾ ਤੇ ਇੱਥੇ ਕੋਈ ਮੇਰੀ ਜਾਣ ਪਛਾਣ ਵਾ ਤੇ ਨਾ ਕੁਛ। ਮੈਨੂੰ ਤਾਂ ਆਂਦੀ ਤੂੰ ਘਰੋਂ ਬਾਹਰ ਨਾ ਨਿਕਲ, ਤੇ ਆਪ ਘਰ ਨਹੀਂ ਖਲੋਂਦੀ ਹੈਗੀ। ਹਾਏ, ਮੇਰਾ ਤੇ ਸਾਫ਼ ਕਰਨ ਨੂੰ ਵੀ ਜੀ ਨਹੀਂ ਕਰਨ ਡਿਆ ਹੈਗਾ। ਕਿੱਦਾਂ ਕਰੂੰਗੀ ਇਹਨੂੰ ਸਾਫ਼? ਉਹ ਜਿਹਨੂੰ ਸਾਫ਼ ਕਰਦਿਆਂ ਕਰਦਿਆਂ ਕਿਤੇ ਜੇ ਉਹ ਆ ਗਈ ਤੇ ਉਹ ਨਾ ਹੋਵੇ ਕਿ ਮੈਨੂੰ ਫੜ ਲਵੇ ਤੇ ਮੈਨੂੰ ਛੁਡਾਉਣਾ ਕਿੰਨੇ ਆ? ਇਹ ਵੀ ਬੁੱਢੜੀ ਐਡੀ ਆ ਨਾ, ਕਿਤੇ ਘਰੋਂ ਨਿਕਲ ਗਈ ਕਿ ਤੂੰ ਲਾਗੇ ਖਲੋ ਕੇ ਤੇ ਸਾਫ਼ ਕਰਾ ਲਾ ਇਹਨੂੰ। ਹਾਏ। ਹਾਏ, ਮਾਈ ਦੇ ਨਾਲ ਕਿੰਨੀ ਸਿਰ ਖਪਾਈ ਕੀਤੀ ਆ ਕਿ ਮਾਈ, ਸਾਡੇ ਘਰ ਦੇ ਵਿੱਚ ਕੋਈ ਨਾ ਕੋਈ ਹੈਗਾ ਵਾ, ਉਹਦੀ ਆਤਮਾ ਇੱਥੇ ਤੁਰੀ ਫਿਰਦੀ ਆ, ਪਰ ਇਹਨੂੰ ਨਹੀਂ ਯਕੀਨ ਆਉਣ ਡਿਆ। ਪਰ ਯਕੀਨ ਤੇ ਮੈਂ ਵੀ ਦਵਾ ਕੇ ਇਹਨੂੰ ਰੱਖੂੰਗੀ। ਵੇਖੀਂ, ਜਦੋਂ ਕੀਤਾ ਨਾ ਇਹਦੇ ਮੁੰਡੇ ਨੂੰ ਤੰਗ, ਤੇ ਫੇਰ ਵੇਖੀਂ ਆਉਂਦੀ ਦੌੜਦੀ ਉਹ ਵੀ ਕੰਵਲ ਵੀ। ਤੇ ਫੇਰ ਮੈਂ ਤੇ ਬੱਧਾ ਵਾ ਧਾਗਾ, ਤੇ ਮੈਨੂੰ ਤਾਂ ਉਹਨੇ ਕੁਛ ਕਹਿਣਾ ਨਹੀਂ। ਐਸੇ ਤਵੀਤ ਦੇ ਨਾਲ ਨਾ ਉਹਨੂੰ ਬੰਨੂੰਗੀ ਤੇ ਫੇਰ ਇਹਨੂੰ ਮਾਈ ਨੂੰ ਵਿਖਾਊਂਗੀ ਕਿ ਆਹ ਵੇਖ।
ਇੱਧਰ ਹੋਵੇ, ਗੱਲ ਸੁਣ ਮੇਰੀ।
ਹਾਂਜੀ ਚਾਚੀ ਜੀ, ਕੋਈ ਕੰਮ ਸੀ?
ਕੰਮ ਮੈਨੂੰ ਸਵਾਹ ਵਾ ਤੇਰੇ ਨਾਲ? ਇੱਧਰ ਆ ਪਹਿਲਾਂ, ਇੱਥੇ ਬਹਿ ਤੇ ਇੱਥੋਂ ਹਿੱਲਣਾ ਨਹੀਂ ਤੂੰ ਚਾਹੀਦਾ, ਨਾ ਤੇ ਕੋਈ ਬੱਤੀ ਜਗਣੀ ਚਾਹੀਦੀ ਤੇ ਨਾ ਪੱਖਾ ਜਗਣਾ ਚਾਹੀਦਾ ਵਾ। ਸਮਝ ਆਈ ਨਾ ਤੈਨੂੰ?
ਚਾਚੀ ਨਹੀਂ, ਮੈਨੂੰ ਮੇਰਾ ਡਰ ਬਹੁਤ ਜ਼ਿਆਦਾ ਲੱਗਦਾ ਚਾਚੀ, ਨਹੀਂ।
ਭਾਵੇਂ ਡਰ ਲੱਗੇ ਤੇ ਭਾਵੇਂ ਨਾ ਲੱਗੇ, ਪਰ ਤੂੰ ਰਹਿਣਾ ਐਸੇ ਕਮਰੇ ਦੇ ਵਿੱਚ ਵਾ, ਬਾਹਰ ਨਹੀਂ ਨਿਕਲਣਾ ਚਾਹੀਦਾ। ਇਹਨੂੰ ਚਾਦਰ ਨੂੰ ਚੱਜ ਨਾ ਕਰ, ਬਹਿਣਾ ਵੀ ਨਹੀਂ ਆਉਂਦਾ ਤੈਨੂੰ।
ਨਹੀਂ ਚਾਚੀ ਜੀ, ਬੂਹਾ ਖੋਲ ਦੋ। ਚਾਚੀ ਜੀ, ਬੂਹਾ ਖੋਲ ਦੋ। ਨਹੀਂ ਚਾਚੀ ਜੀ, ਜੋ ਕੰਮ ਕਰਾਉਣਾ ਕਰਾ ਲਓ। ਚਾਚੀ ਜੀ ਨਹੀਂ, ਚਾਚੀ ਜੀ ਬੂਹਾ ਖੋਲ ਦੋ। ਚਾਚੀ ਜੀ।
ਕੋਈ ਬੂਹਾ ਨਹੀਂ ਖੁੱਲਣਾ, ਚੁੱਪ ਕਰਕੇ ਤੇ ਬਹਿ ਜਾ, ਖੜਕਾ ਨਾ ਇਹਨੂੰ।
ਚਾਚੀ ਜੀ, ਜੋ ਕੰਮ ਕਹੋਗੇ ਉਹ ਮੈਂ ਕਰ ਦੂੰ ਚਾਚੀ ਜੀ।
ਕੋਈ ਕੰਮ ਨਹੀਂ ਹੈਗਾ ਮੈਨੂੰ ਤੇਰੇ ਨਾਲ, ਬਸ ਤੂੰ ਅੰਦਰੇ ਰਹਿ।
ਚਾਚੀ ਮੈਨੂੰ ਖੋਲ ਦੋ।
ਤੂੰ ਚੁੱਪ ਕਰਨਾ ਕਿ ਨਹੀਂ ਮੈਂ ਆਵਾਂ ਅੰਦਰ? ਉਹ ਖੜਕਾਈ ਜਾ ਜਿੰਨਾ ਖੜਕਾਉਣਾ ਵਾ ਬੂਹਾ, ਹੁਣ ਨਾ ਪੋਤੇ ਬੂਹਾ ਖੁੱਲਾ। ਦਾਦੀ ਤੇਰੀ ਵੀ ਘਰ ਹੈਨੀ ਆ, ਜਿੰਨੇ ਖੋਲ ਦੇਣਾ ਵਾ। ਉਹਦੇ ਹੁਣ 2 ਘੰਟੇ ਬਾਹਰ ਬੰਨੇ ਆ, ਹੁਣ ਨਾ ਛੇਤੀ ਉਹ ਆਈ। ਉਹ ਜਿੱਦਾਂ ਗੱਲੀ ਲੱਗੀ ਰਹੀ ਉਹਨੇ ਹਿੱਲਣਾ ਹੀ ਨੀ, ਘਰ ਦਾ ਚੇਤਾ ਹੀ ਨਹੀਂ ਆਉਣਾ। ਹੁਣ ਤੂੰ ਆ ਕਵਲ ਕੋਰੇ, ਤੇਰੇ ਨਾਲ ਮੈਂ ਹੱਲ ਕਰਦੀ ਆ ਨਾ ਤੇਰਾ ਵੀ ਹੱਲ। ਮੈਂ ਤੇ ਬੱਧਾ ਵਾ ਧਾਗਾ, ਮੈਨੂੰ ਤੇ ਨਹੀਂ ਤੂੰ ਕੁਛ ਕਰ ਸਕਦੀ। ਇੱਧਰ ਆ, ਜੇ ਤੂੰ ਭੂਤਨੀ ਆ ਨਾ ਤੇ ਆਪਣੇ ਮੁੰਡੇ ਨੂੰ ਛੁਡਾ ਕੇ ਦੱਸ। ਜੇ ਤੂੰ ਵਾ ਨਿੱਕੀ ਭੂਤਨੀ ਤੇ ਮੈਂ ਤੇਰੇ ਤੋਂ ਵੱਡੀ ਭੂਤਨੀ ਆ।
ਚਾਚੀ ਜੀ, ਮੈਨੂੰ ਡਰ ਬੜਾ ਲੱਗਣ ਡਿਆ। ਚਾਚੀ ਜੀ, ਚਾਚੀ ਜੀ, ਬੂਹਾ ਖੋਲ ਦੋ। ਚਾਚੀ ਜੀ, ਬੂਹਾ ਖੋਲ ਦੋ, ਮੈਨੂੰ ਡਰ ਬੜਾ ਲੱਗਣ ਡਿਆ। ਚਾਚੀ ਜੀ, ਚਾਚੀ ਜੀ, ਬੂਹਾ ਖੋਲ ਦੋ, ਡਰ ਲੱਗਣ ਡਿਆ। ਚਾਚੀ ਜੀ, ਚਾਚੀ ਜੀ, ਤੁਸੀਂ ਬੂਹਾ ਖੋਲ ਦੋ, ਮੈਨੂੰ ਡਰ ਬੜਾ ਲੱਗਣ ਡਿਆ। ਚਾਚੀ ਜੀ, ਬੂਹਾ ਖੋਲ ਦੋ। ਚਾਚੀ ਜੀ, ਬੂਹਾ ਖੋਲ ਦੋ। ਚਾਚੀ ਜੀ, ਬੂਹਾ ਖੋਲ ਦੋ।
ਗੁਰਨਾਮ, ਮੈਂ ਤੈਨੂੰ ਉਧਰ ਵੇਂਦੀ ਆਈ ਤੇ ਤੂੰ ਪਰਾਲੀ ਡਿਆ ਇਕੱਠੀ ਕਰਨ। ਕੱਲਾ ਖਪਣ ਡਿਆ ਵਾ, ਕੋਈ ਬੰਦਾ ਹੀ ਦਿਹਾੜੀ ਤੇ ਨਹੀਂ ਤੇ ਦੋ ਡਾਲਾ ਨਾਲ।
ਉਹ ਮਾਤਾ, ਤੈਨੂੰ ਤੇ ਪਤਾ ਸਾਰਾ। ਤੈਨੂੰ ਸਾਰਾ ਪਤਾ ਭੈਣ ਦੀ ਬਿਮਾਰੀ ਤੇ ਕਿੰਨਾ ਖਰਚ ਹੋਇਆ, ਕਿੰਨਾ ਕਰਜ਼ ਚੜ ਗਿਆ। 4-5 ਸਾਲ ਕਮਾਈ ਕੀਤੀ ਨਾ, ਫੇਰ ਨਹੀਂ ਲੱਥਣਾ ਜਾ ਕੇ। ਹੁਣ ਕੰਮ ਤੇ ਆਪਣਾ ਹੀ ਆ, 2 ਦਿਨ ਠਹਿਰ ਕਰ ਲਾਂਗੇ। ਜੇ 2 ਦਿਨ ਲੱਗੇ, 3 ਦਿਨ ਲੱਗ ਜਾਣਗੇ। ਜੇ ਬੰਦਾ ਲਿਆਵਾਂਗੇ, ਦਿਹਾੜੀ ਨੀ ਲੈਣੀ ਉਹਨੇ, ਰੋਟੀ ਨਹੀਂ ਖਾਣੀ, ਕਿੰਨਾ ਖਰਚ ਚੜ੍ਹਨਾ ਵਾ।
ਲੈਣੀ ਤੇ ਹੈ ਉਹਨੇ ਦਿਹਾੜੀ, ਤੇ ਕੱਲਾ ਖਪਣ ਡਿਆ ਵਾ, ਕੱਲਾ ਕਿੱਦਾਂ ਕੱਢੇਂਗਾ? ਇਹ ਕੱਲੇ ਦਾ ਥੋੜਾ ਕੰਮ ਵਾ, ਤੇ ਦੋ ਤਿੰਨਾਂ ਜਾਣਿਆਂ ਦਾ ਕੰਮ ਵਾ।
ਮਾਤਾ, ਤੇ ਹੈ ਤੇ ਹੈ ਹੀ ਆ, ਮੇਰਾ ਵੀ ਜੀ ਕਰਦਾ ਬੰਦੇ ਡਾਹ ਲਈਏ, ਪਰ ਕੋਲ ਕੁੱਖ ਹੋਵੇ ਨਾ, ਫੇਰ ਜੀ ਕਰਦਾ ਦਿਹਾੜੀ ਤੇ ਰੱਖ ਲਈਏ।
ਪਤਾ ਵਾ ਬੜਾ ਔਖਾ ਘਰ ਦਾ ਖਰਚਾ ਮਾਤਾ, ਸੌਦਾ ਪੱਤਾ ਨਹੀਂ ਪੂਰਾ ਫੰਡ ਆ ਤੇ ਦਿਹਾੜੀ ਕਿੱਥੋਂ ਦੇਣੀ ਆਪਾਂ? ਕੋਈ ਨਹੀਂ, ਮੈਂ ਦੋ ਚਾਰ ਦਿਨ ਠਹਿਰ ਕੇ ਨਾ ਪੰਡਾ ਬੰਨ ਬੰਨ ਕੇ ਤੇ ਲਾ ਲੂੰ ਕੱਲਾ ਹੀ, ਨਾ ਹੱਥ ਬੱਸੀ ਪਾ ਦਿਓ। ਕੀ ਹੋਣਾ ਤੁਸੀਂ?
ਵੇ ਹੱਥ ਤੇ ਅਸੀਂ ਪਾ ਦਾਂਗੇ ਕਿ ਦੁੱਧ ਦੱਧ ਦੇ ਪੈਸੇ ਫੜ ਕੇ ਤੇ ਤੂੰ ਡਾਲਾ ਦੋ ਬੰਦੇ ਤੇ ਗਾਂਹ ਇਕੱਠੀ ਕਰਾ ਲਾਗਾ ਪਰਾਲੀ, ਐਵੇਂ ਕੱਲਾ ਡਿਆ ਵਾ ਖਪਣ ਤੂੰ।
ਉਹ ਮਾਤਾ, ਦੁੱਧ ਹੀ ਨਹੀਂ ਮੈਂ ਆਖੇ ਪੈਸੇ। ਇਹ ਪਿਛਲੇ ਹਫਤੇ ਦੋ ਬੋਰੀਆਂ ਫੀਡ ਦਿੱਤੀਆਂ ਉਹਨੇ, ਉਹ ਤਾਂ ਉਹ ਲੱਥੇ ਜੇ ਤੇ ਮੈਂ ਦੁੱਧ ਹੀ ਕਿੱਥੋਂ ਲਿਆਵਾਂ? ਗਾਲ ਲੱਗਦਾ ਬੰਦਾ 20 20 ਗੱਲਾਂ ਕਰਦਾ, ਨਹੀਂ ਦਿੰਦਾ ਫਿਰ ਪੈਸੇ ਉਹ ਵੀ।
ਚੱਲ ਗੁਰਨਾਮ, ਉਹ ਤੇ ਮੈਂ ਤੇਰੀ ਗੱਲ ਮੰਨਨੀ, ਉਹ ਜਿੰਨਾ ਸਾਡਾ ਦੁੱਧ ਜਾਣਾ ਉਹਨੇ ਇਹਨੇ ਪੈਸੇ ਦੇਣੇ ਸਾਨੂੰ, ਵਾਧੂ ਕਿੰਨੇ ਦੇ ਦੇਣੇ ਪੈਸੇ ਹੁਣ।
ਮਾਤਾ, ਉਹ ਤਾਂ ਗੱਲ ਹੈ ਹੀ ਆ। ਮੈਂ ਕਈ ਵਾਰੀ ਨਾ ਬੈਠਾ ਸੋਚਦਾ ਨਾ ਵੀ ਇੰਨਾ ਹੀ ਘਰ ਵੀ ਧੋ ਕੇ ਲਾਤਾ ਭੈਣ ਮਗਰ ਤੇ ਹੱਥ ਵੀ ਕੱਖ ਨਹੀਂ ਆਇਆ, ਵਿਚਾਰੀ ਜਾਨ ਨਹੀਂ ਬਚੀ।
ਕੀ ਕਰਨਾ ਫਿਰ ਪੁੱਤ, ਹੁਣ ਘਰ ਮੰਜੀ ਪਈ ਸੀ, ਉਹ ਤੇ ਸਾਨੂੰ ਲਾਉਣੇ ਹੀ ਪੈਣੇ ਸੀਗੇ। ਨਾ ਉਹ ਰਹੀ, ਨਾ ਸਾਡੇ ਕੋਲ ਪੈਸਾ ਰਿਹਾ, ਜੇ ਉਹ ਬਚ ਜਾਂਦੀ ਸਾਨੂੰ ਪੈਸੇ ਵੀ ਭੁੱਲ ਜਾਣੇ ਸੀ। ਆਹ ਕਿ ਨਾ ਸਾਨੂੰ ਦਿਨ ਵੇਖਣੇ ਪੈਂਦੇ।
ਨਾਲੇ ਮੈਂ ਤੇ ਬੈਠਾ ਨਾ ਸੋਚਣ ਡਿਆ ਸੀ ਵੀ ਮੁੰਡਾ ਵਿਚਾਰਾ ਕੀ ਸੋਚਦਾ ਹੋਊ ਵੀ ਮੇਰੀ ਮਾਂ ਵੀ ਮੁੱਕ ਗਈ ਤੇ ਨਾਨਕੇ ਮੈਨੂੰ ਮਿਲਣੇ ਨਹੀਂ ਮਗਰ ਆਉਂਦੇ।
ਤੇ ਜੇ ਸੋਚਣਾ ਕੀ ਆ, ਚੱਲ ਅਸੀਂ ਚੱਲੀਏ, 10 ਮਿੰਟ ਅਸੀਂ ਹੋ ਆਉਂਦੇ ਆ, ਨਾਲੇ ਪਤਾ ਲੈ ਆਉਂਦੇ ਆ, ਨਾਲੇ ਵੇਖ ਆਉਂਦੇ ਆ ਕਿੱਦਾਂ ਉਹਦੀ ਸਿਹਤ ਦਾ ਕੀ ਹਾਲ ਵਾ ਉਹਦਾ।
ਵੇਖੀ ਨੂੰ ਮੰਮੀ, ਜਦੋਂ ਉਹਨੇ ਵੇਖਿਆ ਨਾ ਉਹਨੇ ਖੁਸ਼ ਹੋ ਜਾਣਾ ਵਾ। ਵੇਖੀ ਉਹਨੇ ਕਹਿਣਾ ਮੈਨੂੰ ਨਾਲ ਹੀ ਲੈ ਜਾਓ।
ਖੁਸ਼ ਤੇ ਉਹਨੇ ਆਪੇ ਹੋਣਾ ਵਾ ਵੀ ਮੇਰੇ ਨਾਨਕੇ ਆ ਗਏ ਆ, ਚਲੋ ਮਾਂ ਨਹੀਂ ਆਈ ਤੇ ਨਾਨਕੇ ਤੇ ਮੇਰੇ ਮਗਰ ਆਏ ਹੀ ਆ।
ਚੱਲ ਤੂੰ ਏਦਾਂ ਕਰ, ਘਰ ਜਾ ਕੇ ਤਿਆਰ ਹੋ ਜਾ ਤੇ ਮੈਂ ਵੀ ਥੋੜਾ ਕਰਕੇ ਨਾ ਇੰਨਾ ਕੁ ਤੇ ਆ ਗਏ, ਫਿਰ ਚੱਲਦੇ ਆਂ ਆਪਾਂ।
ਚੱਲ ਆ ਜਾ ਫਿਰ, ਮੈਂ ਕੱਪੜੇ ਪਾ ਲਾਂ।
ਚੱਲ ਆ ਗਿਆ, ਥੋੜਾ ਰਹਿ ਕੰਮ ਮੇਰਾ। ਆਹ ਗੱਲ ਤਾਂ ਮੈਂ ਸੋਚੀ ਨਹੀਂ, ਮੰਮੀ ਨੂੰ ਹਾਂ ਤੇ ਕਰਤੀ ਜਾਣ ਲਈ। ਜੇ ਆਪਾਂ ਚੱਲ ਗਏ ਤੇ ਨੌ ਸੱਸ ਨੇ ਗੇਟ ਲੰਘਣ ਦਿੱਤਾ ਤੇ ਫਿਰ ਸਾਡੇ ਕੀ ਪੱਲੇ ਰਹੂਗਾ? ਇਹ ਨਾ ਹੀ ਗਏ ਕਿ ਇੱਥੇ ਬੇਇੱਜ਼ਤੀ ਕਰਾ ਕੇ ਫੇਰ ਘਰ ਆ ਜਾਈਏ, ਉੱਥੇ ਨਵਾਂ ਕਲੇਸ਼ ਚਾਲੂ ਹੋ ਜੇ ਇੱਕ। ਚੱਲ ਵੇਖੀ ਜਾਊਗੀ, ਜਾਣਾ ਤਾਂ ਹੈ ਹੀ ਆ ਮੁੰਡੇ ਨੂੰ ਮਿਲਣ। ਜੇ ਨਾ ਲੰਘਣ ਦੇਣਗੇ ਅਸੀਂ ਵਾਪਸ ਆ ਜਾਂਗੇ, ਹੋਰ ਕਰਨਾ।
ਮੰਮੀ, ਅਜੇ ਤੇ ਤੁਸੀਂ ਹੁਣ ਕੱਪੜੇ ਬਦਲ ਕੇ ਤੇ ਪੈਲੀ ਵੱਲ ਨੂੰ ਗਏ ਸੀਗੇ ਤੇ ਹੁਣ ਤੁਸੀਂ ਫੇਰ ਬਾਂਹ ਦੇ ਉੱਤੇ ਤੌਲੀਆ ਰੱਖਿਆ ਵਾ ਤੇ ਨਵਾਂ ਸੂਟ ਹੱਥ 'ਚ ਫੜਿਆ ਵਾ। ਕਿੱਥੇ ਚੱਲੇ ਈ ਓ?
ਆਪਣੀ ਕਿਸਮਤ ਨੂੰ ਰੋਣ ਡਈ ਆ, ਕਵਲ ਕੇ ਪਿੰਡ ਚੱਲੇ ਈ ਓ ਮੁੰਡੇ ਦਾ ਪਤਾ ਲੈਣ।
ਕਵਲ ਕੇ ਪਿੰਡ ਚੱਲੇ ਈ ਓ? ਕੌਣ ਕੌਣ?
ਮੈਂ ਤੇ ਗੁਰਨਾਮ ਚੱਲੇ ਆ।
ਅੱਛਾ, ਨਹੀਂ, ਤੁਸੀਂ ਇਕੱਲੇ ਚੱਲ ਜਾਓ, ਉਹਨੂੰ ਰਹਿਣ ਦਿਓ ਘਰ ਹੀ।
ਪਰਮਜੀਤ, ਮੈਂ ਇਕੱਲੀ ਕਿੱਦਾਂ ਚੱਲ ਜਾਂ?
ਦੱਸ ਕਿੱਦਾਂ ਚੱਲ ਜਾਂ? ਬੱਸ ਫੜੋ ਤੇ ਚੱਲ ਜਾਓ, ਹੋਰ ਹਵਾਈ ਜਹਾਜ਼ ਤੇ ਜਾਣਾ ਤੁਸੀਂ?
ਦੁਖੀ ਤੇ ਮੈਂ ਅੱਗੇ ਆ, ਉੱਤੋਂ ਤੂੰ ਆਨੀ ਬੱਸੇ ਚੱਲ ਜਾ। ਮੈਂ ਚੰਗੀ ਉੱਥੇ ਸੁੱਖ ਨੂੰ ਚੱਲੀ ਆ।
ਤੇ ਮੰਮੀ, ਸੁੱਖ ਨੂੰ ਨਹੀਂ ਚੱਲੀ ਤੇ ਉਹਦਾ ਖੜਨਾ ਜ਼ਰੂਰੀ ਆ? ਜੇ ਤੁਸੀਂ ਉਹਨੂੰ ਨਾਲ ਖੜਨਾ ਵਾ ਤੇ ਫਿਰ ਮੈਂ ਇਕੱਲੀ ਨੇ ਨਹੀਂ ਘਰ ਰਹਿਣਾ।
ਕੀ ਹੋ ਗਿਆ, ਲੜਨ ਡਈ ਮਾਤਾ ਨਾਲ?
ਲੜਨ ਥੋੜਾ ਡਈ ਆ।
ਹਾਂ।
ਮੰਮੀ ਵੇਖੋ, ਕਵਲ ਕੋ ਚੱਲੀ ਆ, ਬਈ ਕੜ੍ਹੀ ਬਾਲਣ ਚੱਲੇ ਆ। ਉਦਣ ਉਹ ਆਈਆਂ ਸੀ ਨਾ ਤੇ ਮੰਮੀ ਨੇ ਖੋਟੇ ਸਿੱਕੇ ਵਾਂਗੂ ਭਜਾਈਆਂ ਸੀਗੀਆਂ, ਤੇ ਹੁਣ ਇਹ ਜਾਊਗੀ ਤੇ ਉਹ ਇਹਦੇ ਨਾਲ ਠੰਡਾ ਕੱਢਣਗੇ, ਫੇਰ ਇਹਦੀ ਬੇਇੱਜ਼ਤੀ ਕਰਨਗੇ, ਬਿਮਾਰ ਹੋ ਕੇ ਘਰ ਨੂੰ ਆਊਗੀ।
ਜਾਣਾ ਤੇ ਬਸ ਜਾਣਾ, ਤੂੰ ਡੱਕਾ ਨਾ ਪਾਇਆ ਕਰ। ਨਾਲੇ ਮਾਤਾ ਨੂੰ ਮੈਂ ਤਿਆਰ ਕੀਤਾ, ਮੈਂ ਚੱਲਿਆ ਨਾਲ ਲੈ ਕੇ, ਚੰਗਾ?
ਦੱਸ ਮਾਤਾ ਨੂੰ ਤਿਆਰ ਕੀਤਾ ਵਾ। ਇੱਕ ਗੱਲ ਮੇਰੀ ਸੁਣ ਲਓ, ਮੈਨੂੰ ਜਾਣ 'ਚ ਤੁਹਾਡੇ ਕੋਈ ਪਰੇਸ਼ਾਨੀ ਨਹੀਂ ਹੈਗੀ। ਜਿੱਥੇ ਤੁਹਾਡੀ ਬੇਇੱਜ਼ਤੀ ਹੋਊਗੀ ਨਾ, ਮੇਰੀ ਵੀ ਹੋ ਜਾਊਗੀ, ਪਰ ਮੈਂ ਇਕੱਲੀ ਨੇ ਘਰ ਨਹੀਂ ਰਹਿਣਾ, ਮੈਨੂੰ ਲੱਗਦਾ ਡਰ।
ਡਰ ਤੈਨੂੰ ਕਾਹਤੋਂ ਲੱਗਦਾ ਨਾ? ਦੱਸ ਮੈਨੂੰ, ਕੀ ਇੱਥੇ ਭੂਤਨੇ ਨੱਚਣ ਡਏ ਜਿਹੜਾ ਤੈਨੂੰ ਡਰ ਲੱਗਦਾ ਵਾ?
ਮੈਨੂੰ ਨਹੀਂ ਪਤਾ ਤੁਹਾਨੂੰ ਭੂਤਨੇ ਦਿਖਦੇ ਕਿ ਨਹੀਂ ਦਿਖਦੇ, ਪਰ ਮੈਨੂੰ ਜ਼ਰੂਰ ਦਿਖਦੇ ਆ। ਮੈਨੂੰ ਲੱਗਦਾ ਡਰ ਤੇ ਮੈਂ ਜਾਊਂਗੀ ਤੁਹਾਡੇ ਨਾਲ ਹੀ।
ਅੱਛਾ, ਤਾਂ ਫਿਰ ਤੇਰੇ ਨਾਲ ਹੀ ਅਸੀਂ ਬੱਝੇ ਰਵਾਂਗੇ। ਇਹ ਹੁਣ ਭੂਤਨਿਆਂ ਦਾ ਘਰ ਹੋ ਗਿਆ ਸਾਡਾ?
ਤੇ ਮੈਨੂੰ ਨਹੀਂ ਪਤਾ ਵੀ, ਉਹ ਨਹੀਂ ਮੈਨੂੰ ਛੱਡਦੀ ਹੈਗੀ।
ਨਾ ਪਹਿਲਾਂ ਤੂੰ ਡਰੀ ਨਹੀਂ ਕਦੀ, ਤੈਨੂੰ ਹੁਣ ਹੀ ਭੂਤ ਚੰਬੜਨੇ ਸੀ?
ਤੇ ਪਹਿਲਾਂ ਗੱਲ ਵੀ ਹੋਰ ਸੀਗੀ, ਭੈਣ ਤੁਹਾਡੀ ਜਿੰਦੀ ਜਾਗਦੀ ਸੀ। ਅਜੇ ਤੇ ਮੈਂ ਬਾਹਰ ਗੱਲ ਨਹੀਂ ਕਿਸੇ ਕੋਲ ਵੀ ਕੀਤੀ, ਤੇ ਜੇ ਬਾਹਰ ਗੱਲ ਨਿਕਲ ਗਈ ਨਾ ਤੇ ਫਿਰ ਬਦਨਾਮੀ ਬੜੀ ਹੋਣੀ ਆ। ਤੇ ਇਹਦੂ ਚੰਗਾ ਵਾ ਮੈਨੂੰ ਨਾਲ ਹੀ ਲੈ ਜਾਓ, ਨਹੀਂ ਤੇ ਮੈਂ ਗਵਾਂਢੀਆਂ ਦੇ ਘਰ ਜਾ ਕੇ ਬਹਿ ਜਾਣਾ ਵਾ।
ਚੁੱਪ ਕਰਕੇ ਨਾ ਮਾਂ ਨੇ ਘਰ ਰਹਿ, ਜਿੰਦੇ ਨਹੀਂ ਮਾਂ ਨੇ ਘਰ ਚੰਗਾ, ਕੋਈ ਆ ਜਾਂਦਾ ਮਗਰੋਂ।
ਤੇ ਮਗਰੋਂ ਤੇ ਤੁਹਾਨੂੰ ਨਹੀਂ ਪਤਾ ਮੈਂ ਕੀ ਕਹੂੰਗੀ ਵੀ ਕਿੱਥੇ ਗਏ ਆ।
ਤੂੰ ਦੱਸਦੀ ਤੂੰ ਕਿ ਕਦੋਂ ਦੇ ਸਹੁਰੇ ਗਏ ਆ।
ਤੂੰ ਤੇ ਮੇਰੀ ਧੀ ਦੇ ਕਿਤੇ ਪੈਂਦੇ ਇੱਕ ਵਾਰਾਂ ਨਹੀਂ ਬੈਠੀ, ਸਾਂਭਦੇ ਅਸੀਂ ਰਹੇ ਤੇ ਤੈਨੂੰ ਡਰ ਕਾਹਦਾ ਆਉਣ ਡਿਆ ਪਿਆ? ਡਰ ਤੇ ਸਾਨੂੰ ਆਉਣਾ ਚਾਹੀਦਾ ਸੀ ਮਾਂ ਪੁੱਤਾਂ ਨੂੰ, ਜਿਹੜੇ ਅਸੀਂ ਲਈ ਫਿਰਦੇ ਰਹੇ ਆ ਉਹਨੂੰ।
ਤੁਸੀਂ ਸਮਝਦੇ ਕਿਉਂ ਨਹੀਂ ਆ? ਮੈਨੂੰ ਲੈ ਜਾਓ ਨਾਲ, ਮੈਂ ਨਹੀਂ ਇਕੱਲੀ ਨੇ ਘਰ ਰਹਿਣਾ।
ਉਹ ਚੱਲ ਮਾਂ ਠੀਕ ਆ, ਇਹਨੂੰ ਬਹਾਲ ਲਾ, ਮਾਰ ਕੁੱਖ ਨਹੀਂ ਹੁੰਦਾ। ਇਹਨੇ ਹਟਣਾ ਮੇਰੇ ਨਾਲ ਤੁਰ ਪੈਣਾ, ਕੁੱਖ ਨਹੀਂ ਹੁੰਦਾ। ਚੱਲ ਇਹਦੇ ਪਾ ਲਾ। ਸਿਰ ਜਿਹਾ ਖਾਈ ਜਾਂਦੀ ਐਵੇਂ ਹੁਣ। ਹੁਣ ਹਿੱਲ ਪਲ ਤਿਆਰ ਹੈ ਮਾਤਾ, ਤੂੰ ਜਾ ਨਹਾ ਜਾ ਕੇ।
ਹੋ ਜਾ ਮਿੰਟੋ ਮਿੰਟੀ ਤਿਆਰ।
ਨਹੀਂ ਜ਼ਿਆਦਾ ਹੀ ਭੂਤ ਪੈਂਦੇ ਘਰ ਤੈਨੂੰ ਜਿਹੜੇ, ਸਾਨੂੰ ਨੀ ਚੰਬੜੇ ਭੂਤ ਕਦੀ।
ਹਾਏ ਰੱਬਾ, ਮੈਨੂੰ ਆਂਦੇ ਕੱਲੀ ਘਰ ਰਹਿ, ਮੈਂ ਤੇ ਕਦੀ ਵੀ ਨਹੀਂ ਘਰ ਰਹਿੰਦੀ। ਮੈਨੂੰ ਪਤਾ ਕਿੰਨਾ ਡਰ ਲੱਗਦਾ ਵਾ। ਆ ਤੇ ਮਾਤਾ ਮਾੜਾ ਜਿਹਾ ਪਾਣੀ ਦੇਣ ਗਈ ਸੀ ਨਾ, ਤੇ ਮੈਂ 10 ਵਾਰੀ ਕੰਧ ਥਾਣੀ ਵੇਖ ਲਿਆ ਹੈਗਾ ਵੀ ਕਦੋਂ ਘਰ ਆਉਂਦੀ ਆ। ਮੈਂ ਤੇ ਘਰ ਦੇ ਵਿੱਚ ਹੁਣ 1 ਮਿੰਟ ਨਹੀਂ ਰਹਿੰਦੀ, ਮੈਨੂੰ ਬੜਾ ਡਰ ਲੱਗਦਾ ਵਾ, ਜਿੱਦਾਂ ਦੇ ਉਹਨੇ ਮੇਰੇ ਵੱਟ ਕੱਢੇ ਆ।
ਕਿੱਦਾਂ ਮੈਨੂੰ ਦਿਨ ਦਿਹਾੜੇ ਆਣ ਕੇ ਡਰਾਉਂਦੀ ਰਹਿੰਦੀ ਆ। ਡਰ ਲਿਆ ਬਥੇਰਾ ਤੇਰੇ ਕੋਲ ਮੈਂ, ਜਿੰਨਾ ਡਰਨਾ ਸੀ ਨਾ, ਹੁਣ ਨਹੀਂ ਮੈਂ ਡਰਦੀ। ਮੇਰੀ ਆਵਾਜ਼ ਤੇ ਤੈਨੂੰ ਸੁਣਦੀ ਹੋਣੀ ਆ। ਆ ਹਾਂ ਜਰਾ, ਆ ਮੁਕਾਬਲਾ ਕਰ ਸਾਹਮਣੇ ਮੇਰੇ ਨਾਲ, ਤਗੜੀ ਆ ਹੁਣ ਮੈਂ ਤੇਰੇ ਨਾਲੋਂ। ਕਿੱਡੀ ਆਣ ਕੇ ਮੁੰਡੇ ਨੂੰ ਮਾੜਾ ਜਿਹਾ ਕੁਛ ਕਹਿਨੀ ਹਾਂ ਤਾਂ ਆ ਜਾਂਦੀ, ਮੇਰੇ ਮੁੰਡੇ ਨੂੰ ਨਾ ਕੁਛ ਕਹੀਂ। ਹੁਣ ਦਿੱਤਾ ਅੰਦਰ ਮੈਂ ਬਚਾ ਕੇ, ਦੱਸ ਉਹਨੂੰ ਕਿੱਦਾਂ ਬਚਾਉਣੀ ਆ। ਜੇ ਮੈਂ ਸੱਸ ਆਪਣੀ ਆਪਣੇ ਹੱਥ ਵੱਸ ਕਰ ਸਕਦੀ, ਤੈਨੂੰ ਘਰੋਂ ਬਾਹਰ ਮੈਂ ਕੱਢ ਸਕਦੀ, ਤੇ ਕੀ ਗੱਲ ਮੈਂ ਆਪਣਾ ਬਚਾਅ ਨਹੀਂ ਕਰ ਸਕਦੀ? ਆਪਣਾ ਬਚਾਅ ਵੀ ਮੈਂ ਕਰ ਲੂੰਗੀ। ਜੇ ਤੂੰ ਮਰ ਗਈ ਆ ਨਾ, ਤੇ ਮੈਂ ਜਿੰਦੀ ਆਪਣਾ ਬਚਾਅ ਕਰ ਲੈਣਾ ਆਪਣੇ ਨਾਲ। ਨੀ ਕਮਲੇ ਕੋਰੇ, ਆ ਜਾ ਹੁਣ, 2 ਘੰਟੇ ਹੋ ਗਏ ਤੈਨੂੰ ਮੈਂ ਉਡੀਕਣ ਡਈ ਨੂੰ, ਤੂੰ ਆਉਂਦੀ ਕਿਉਂ ਨਹੀਂ ਆ? ਲੱਗਦਾ ਤੂੰ ਡਰ ਗਈ ਆ ਬਾਬੇ ਸਾਡੇ ਕੋਲੋਂ। ਆਏ ਵੱਡਾ ਹੀ ਬਾਬਾ ਹੁਣ ਲੱਭਾ ਤੇਰੇ ਵਾਸਤੇ। ਤੂੰ ਆ ਤੇ ਸਹੀ, ਮੈਂ ਉਡੀਕਣ ਡਈ ਤੇਰੇ ਨਾਲ, ਮੈਂ ਦੋ ਹੱਥ ਕਰਾਂ। ਲੱਗਦਾ ਲੁਕ ਗਈ ਆ ਹੁਣ ਤੂੰ ਕਿਸੇ ਬੰਨੇ।
ਇੱਕ ਤੇ ਕੀ ਕਿਤੇ ਜਾਣਾ ਵਾ, ਜਿੱਥੇ ਜਾਈਏ ਘੜੀ ਲੱਗ ਜਾਂਦੀ ਆ। ਤੇ ਅੰਤਰੀ ਮਾਤਾ ਬਿਮਾਰ ਪਈ ਆ, ਪਰ ਚੁਗਲੀਆਂ ਕਰਨੋਂ ਫੇਰ ਨਹੀਂ ਹਟਦੀ। ਮੇਰਾ ਤਾਂ ਹੱਥ ਹੁੱਥ ਚੱਜ ਨਾਲ ਧੋ ਹੀ ਲਵਾਂ। ਮੈਨੂੰ ਤੇ ਨਾ ਹੋਰ ਤਰ੍ਹਾਂ ਹੋਣ ਡਈ ਆ ਕਿ ਕੀ ਪਤਾ ਕਿਹੜੀ ਬਿਮਾਰੀ ਲੱਗੀ ਇਹਨੂੰ।
ਹੈਂ, ਇਹ ਕਿੱਧਰ ਆ ਗਏ ਆ? ਨਾ ਪਹਿਲਾਂ ਮੈਨੂੰ ਤੁਸੀਂ ਇਹ ਦੱਸੋ ਕਿ ਤੁਸੀਂ ਕਿੱਧਰ ਆ ਗਏ ਜੇ? ਉਦੋਂ ਅਸੀਂ ਘਰ ਗਏ ਸੀ ਤੇ ਤੁਸੀਂ ਸਾਡੀ ਕਹਿਰਾਂ ਦੀ ਬੇਇੱਜ਼ਤੀ ਕੀਤੀ, ਤੇ ਹੁਣ ਕਿੱਧਰ ਮੂੰਹ ਚੁੱਕ ਕੇ ਆ ਗਏ ਜੇ?
ਅਸੀਂ ਤੁਹਾਨੂੰ ਨਹੀਂ ਮਿਲਣ ਆਏ, ਅਸੀਂ ਆਏ ਆਪਣੇ ਦੋਤੇ ਨੂੰ ਮਿਲਣ। ਮੈਂ ਆਈ ਆਪਣੇ ਧੀ ਦੇ ਪੁੱਤ ਨੂੰ ਮਿਲਣ, ਤੁਹਾਨੂੰ ਕੋਈ ਨਹੀਂਗਾ ਮਿਲਣ ਆਇਆ ਹੈਗਾ।
ਤੇ ਕਿਹੜੇ ਦੋਤੇ ਦੀ ਗੱਲ ਕਰਦੀ ਆ? ਜਦੋਂ ਤੇਰੀ ਧੀ ਮੁੱਕ ਗਈ ਨਾ, ਹੁਣ ਤੇਰਾ ਇੱਥੇ ਕੱਖ ਨਹੀਂ ਹੈਗਾ, ਸਾਰੇ ਰਿਸ਼ਤੇ ਖਤਮ ਹੋ ਗਏ ਆ। ਦੋਤਾ ਤੇਰਾ ਨਹੀਂ ਹੁਣ, ਮੇਰਾ ਪੋਤਾ ਵਾ। ਜਿੰਨਾ ਚਿਰ ਤੇਰੀ ਧੀ ਸੀ, ਓਨਾ ਚਿਰ ਤੇਰਾ ਦੋਤਾ ਸੀ। ਜੇ ਤੂੰ ਮਿਲਣਾ ਵਰਤਣਾ ਹੁੰਦਾ ਨਾ, ਤੇ ਉਧਰ ਘਰ ਗਿਆ ਨੂੰ ਕਿਤੇ ਬਹਿ ਜਾ ਖਲੋ ਜਾ ਕਹਿ ਲੈਂਦੀ।
ਉਹ ਮੇਰਾ ਦੋਤਾ ਵਾ, ਜਿੰਨਾ ਚਿਰ ਮੈਂ ਹੈਗੀ ਆ ਨਾ, ਓਨਾ ਚਿਰ ਤੇ ਮੈਂ ਮਿਲੂੰਗੀ। ਪਿੱਛੋਂ ਦਾ ਮੈਨੂੰ ਨਹੀਂ ਪਤਾ ਕੋਈ ਮਿਲੇ ਕਿ ਨਾ ਮਿਲੇ। ਮੈਂ ਜਿੰਨਾ ਚਿਰ ਹੈਗੀ ਆ, ਮੈਂ ਮਿਲੂੰਗੀ, ਠੀਕ ਵਾ? ਵੱਧ ਨਹੀਂ ਬੋਲਣਾ ਹੈਗਾ।
ਮੰਮੀ ਚੁੱਪ ਕਰ। ਮਾਸੀ, ਗੱਲ ਸੁਣ ਮੇਰੀ, ਅਸੀਂ ਨਾ ਬਹਿਸਬਾਜ਼ੀ ਕਰਨੇ ਨਾ ਤਾਂ ਲੜਨੇ ਆਏ ਆ। ਇਹ ਤਾਂ ਮਾਤਾ ਆਖਣ ਡਈ ਮੇਰਾ ਮੁੰਡੇ ਨੂੰ ਵੇਖਣ ਜੀ ਕਰਦਾ, ਮੈਂ ਕਿਹਾ ਚੱਲ ਤੈਨੂੰ ਮਿਲਾ ਲਿਆਵਾਂ। ਇਹ ਵੀ ਨਾਨੀ ਆ ਵਿਚਾਰੀ ਉਹ।
ਤੇ ਪੁੱਤ, ਉਹ ਤੇ ਮੈਂ ਤੇਰੀ ਗੱਲ ਮੰਨਦੀ ਆ, ਆਪਣੀ ਮਾਂ ਨੂੰ ਇੰਨਾ ਪੁੱਛ ਲੈਣਾ ਸੀ ਵੀ ਜਿੱਦਣ ਉਹ ਹਿਰਖ ਨੂੰ ਆਈਆਂ ਸੀ, ਉਹਨਾਂ ਨੂੰ ਚਾਹ ਪਾਣੀ ਪਿਆ ਲਿਆ ਸੀ, ਉਹਨਾਂ ਨੂੰ ਬਹਿ ਜਾ ਖਲੋ ਜਾ ਆਖਿਆ ਸੀ? ਇੰਨਾ ਵੀ ਸਮਝਾ ਦਿਆ ਕਰੋ ਇਹਨੂੰ।
ਉਹ ਸਮਝਾਇਆ ਇਹਨੂੰ।
ਮਾਸੀ ਜੀ, ਬਾਅਦ ਵਿੱਚ ਬੜੀਆਂ ਗੱਲਾਂ ਹੋਈਆਂ ਸੀਗੀਆਂ। ਉਦਣ ਮੰਮੀ ਗੁੱਸੇ 'ਚ ਸੀਗੇ, ਤੱਤੇ ਤੱਤੇ ਘਾਹ ਸੀਗੇ। ਚਲੋ ਕੋਈ ਗੱਲ ਨਹੀਂ, ਗਲਤੀਆਂ ਤੇ ਦੋਵਾਂ ਧਿਰਾਂ ਕੋਲੋਂ ਹੋਈਆਂ ਵਾ। ਹੁਣ ਅਸੀਂ ਆਏ ਆ ਕਾਕੇ ਨੂੰ ਮਿਲਣ ਤੇ ਸਾਨੂੰ ਉਹਨੂੰ ਮਿਲ ਲੈਣ ਦੋ।
ਹਾਏ ਹਾਏ, ਮੰਮੀ ਕਿਹਦੇ ਨਾਲ ਬੋਲਣ ਡੈ ਪਈ ਇੰਨਾ ਉੱਚੀ ਉੱਚੀ? ਵੇਖਾਂ ਤੇ ਸਹੀ ਮੈਂ ਜਾ ਕੇ ਕਿ ਗਵਾਂਢ ਨਾਲ ਨਾ ਕਿਤੇ ਲੜਾਈ ਲੈ ਕੇ ਬਹਿ ਗਈ ਹੋਵੇ।
ਨੀ ਦਿਲਪ੍ਰੀਤ ਕਿੱਥੇ ਆ?
ਹਾਏ ਰੱਬਾ, ਇਹ ਕਿੱਧਰੋਂ ਆ ਗਏ ਮੂੰਹ ਚੁੱਕ ਕੇ? ਤੇ ਜੇ ਮੰਮੀ ਨੂੰ ਪਤਾ ਲੱਗ ਗਿਆ ਕਿ ਇਹਨੇ ਦਿਲਪ੍ਰੀਤ ਨੂੰ ਅੰਦਰ ਬੰਦ ਕੀਤਾ ਵਾ, ਤੇ ਇਹਨਾਂ ਨੇ ਤੇ ਮੈਨੂੰ ਘਰੋਂ ਬਾਹਰ ਕੱਢ ਦੇਣਾ ਤੇ ਲੰਮਾ ਹੀ ਖਲਾਰਾ ਪੈ ਜਾਣਾ ਇੱਥੇ ਤੇ।
ਨੀ ਤੈਨੂੰ ਕੁਝ ਪੁੱਛਣ ਡਈ ਆ, ਹੁਣ ਤੂੰ ਬੁੱਤ ਬਣ ਕੇ ਮੇਰੇ ਸਾਹਮਣੇ ਖਲੋ ਗਈ ਆ। ਮੈਂ ਕਹਿਣ ਡਈ ਦਿਲਪ੍ਰੀਤ ਕਿੱਥੇ ਆ, ਮਿਲਣ ਆਏ ਆ, ਮਿਲ ਕੇ ਤੇ ਆਪਣੇ ਘਰ ਨੂੰ ਜਾਣ।
ਮੰਮੀ ਇੱਥੇ ਕਿਤੇ ਹੋਣਾ ਵਾ, ਮੈਂ ਕਿਹੜਾ ਉਹਨੂੰ ਵੇਖਿਆ ਵਾ? ਮੈਂ ਤੇ ਛੱਤ ਤੇ ਕੱਪੜੇ ਪਾਉਣ ਗਈ ਸੁੱਕਣੇ ਤੇ ਆਉਂਦੇ ਨੂੰ ਹੈ ਨਹੀਂ ਸੀ ਇੱਥੇ।
ਦਾਦੀ ਜੀ, ਮੈਨੂੰ ਚਾਚੀ ਨੇ ਅੰਦਰ ਦਿੱਤਾ, ਮੈਨੂੰ ਡਰ ਬੜਾ ਲੱਗਣ ਡਿਆ, ਖੋਲ ਦੋ ਬੂਹਾ।
ਨੀ ਹੁਣ ਬੋਲਦੀ ਕਿਉਂ ਨਹੀਂ ਆ? ਬੁੱਤ ਬਣ ਕੇ ਮੇਰੇ ਸਾਹਮਣੇ ਖਲੋਤੀ ਆ। ਮੈਂ 10 ਮਿੰਟ ਘਰੋਂ ਕੀ ਚਲ ਗਈ ਆ, ਤੂੰ ਫੜ ਕੇ ਮੁੰਡਾ ਅੰਦਰ ਦੇ ਦਿੱਤਾ। ਅੰਦਰ ਹਨੇਰਾ ਪਤਾ ਕਿੰਨਾ ਵਾ, ਨਿਆਣਾ ਡਰਨ ਡਿਆ ਅੰਦਰ।
ਤੇ ਮੰਮੀ, ਤੇ ਮੈਂ ਕੀ ਕਰਦੀ? ਤੂੰ ਤੇ ਬਾਹਰ ਚਲ ਗਈ ਗੱਲਾਂ ਕਰਨ ਵਾਸਤੇ ਲੋਕਾਂ ਦੇ ਨਾਲ, ਤੇ ਮੈਂ ਤੈਨੂੰ ਇੱਥੇ ਕਿੰਨੀ ਵਾਰ ਕਿਹਾ ਕਿ ਮੰਮੀ ਇੱਥੇ ਕਵਲ ਆਉਂਦੀ ਓ, ਤੈਨੂੰ ਨਹੀਂ ਯਕੀਨ ਆਉਂਦਾ। ਤੇ ਮੈਂ ਹਾਰ ਕੇ ਉਹਨੂੰ ਅੰਦਰ ਦਿੱਤਾ ਕਿ ਕਵਲ ਆਪੇ ਆਊਗੀ ਆਪਣੇ ਮੁੰਡੇ ਵੱਲ ਵੇਖ ਕੇ। ਮੈਂ ਕਿਹੜਾ ਸੌਖੀ ਦਿੱਤਾ, ਇੱਕ ਇਹ ਮੁੰਡੇ ਨੇ ਸਤਾਇਆ ਮੈਨੂੰ, ਇੱਕ ਇਹਦੀ ਮਾਂ ਨੇ ਦੁੱਖ ਦਿੱਤਾ ਵਾ।
ਵੇਖ ਲਓ ਇਹਨਾਂ ਦੇ ਕੰਮ, ਭੁੱਖਾ ਭਾਣਾ ਮੁੰਡਾ ਅੰਦਰ ਦਿੱਤਾ, ਕੀ ਉਹਦੀ ਸ਼ਕਲ ਬਣਾਈ ਵਿਚਾਰੇ ਦੀ। ਖਰੇ ਕਦੋਂ ਕਦਾ ਨਵਾਇਆ ਧਵਾਇਆ, ਤੇ ਉਹਨੂੰ ਲੀੜੇ ਪਾਏ ਤੇ ਉਹਨੂੰ ਅੰਦਰ ਵਾੜਿਆ।
ਉਹ ਤੇ ਮਾਸਾ ਨਿਆਣਾ ਸੀ ਤੇ ਮਾਂ ਨੂੰ ਉਹਨੂੰ ਕੀ ਆਂਦੀ ਸੀ, ਤੂੰ ਅੰਦਰ ਉਹਨੂੰ ਵਾੜਿਆ ਵਾ। ਤੁਸੀਂ ਮਾਂ ਹੀ ਪ੍ਰਧਾਨ ਕਰ ਲਈ ਸਾਰੇ ਥਾਈਂ।
ਨਹੀਂ।
ਮਾਸਾ ਸ਼ਰਮ ਹੈਗੀ ਤੁਹਾਨੂੰ? ਤੁਸੀਂ ਮਾਸਾ ਕੁ ਜਿੰਨੇ ਨਿਆਣੇ ਨੂੰ ਏਦਾਂ ਬਦਲੇ ਲੈਂਦੇ ਫਿਰਦੀਆਂ, ਚੰਗੀਆਂ ਲੱਗਦੀਆਂ ਤੁਸੀਂ? ਉਹਦੀ ਜਾਨ ਵੱਲ ਤੇ ਵੇਖ ਲਓ ਵੀ ਕੋਮਲ ਜਿਹਾ ਹੈਗਾ ਵਾ ਤੇ ਤਸੀਹੇ ਤੁਸੀਂ ਉਹਨੂੰ ਜ਼ਾਲਮਾਂ ਨਾਲੋਂ ਵੀ ਵੱਧ ਦੇਣ ਡਈਆਂ ਓ।
ਨਹੀਂ, ਅਸੀਂ ਇਹਨਾਂ ਨੂੰ ਬਦਲਾ ਨਹੀਂ ਲੈਣ ਡਈਆਂ, ਇਹਦੀ ਮਾਂ ਨੂੰ ਡਈਆਂ ਕਹਿਣ, ਜਿਹੜੇ ਸਾਡੇ ਨਾਲ ਗਿਣ ਗਿਣ ਕੇ ਆਣ ਕੇ ਬਦਲੇ ਲੈਣ ਡਈ ਆ। ਸਾਨੂੰ ਤਾਂ ਉਹਨੇ ਰੋਟੀ ਖਾਣੀ ਉਹਨੇ ਹਰਾਮ ਕੀਤੀ ਸਾਡੀ। ਕਦੀ ਉਹ ਕੁਛ ਕਰਦੀ ਆ, ਕਦੀ ਸਾਨੂੰ ਕੁਛ ਕਹਿੰਦੀ ਆ। ਰਾਤੀ ਵੇਖ ਲਾ, ਇੱਥੇ ਲਹੂ ਆਖਰਾਂ ਦਾ ਇੱਥੇ ਸੁੱਟ ਕੇ ਗਈ ਆ। ਅਸੀਂ ਕਿਹਨੂੰ ਕਹੀਏ ਜਾ ਕੇ?
ਅੱਛਾ, ਹੁਣ ਤੁਹਾਨੂੰ ਉਹਦੀ ਮਾਂ ਦਾ ਤੁਹਾਨੂੰ ਆਉਂਦਾ ਵਾ ਦੁੱਖ। ਪਹਿਲਾਂ ਉਹਨੂੰ ਘਰੋਂ ਕੱਢ ਛੱਡਿਆ, ਨਾ ਤੁਸੀਂ ਉਹਨੂੰ ਜੀਂਦੀ ਨੂੰ ਛੱਡਦੀਆਂ, ਨਾ ਤੁਸੀਂ ਉਹਨੂੰ ਮਰੀ ਨੂੰ ਛੱਡਦੀਆਂ। ਪਹਿਲਾਂ ਨੀ ਉਹਨੂੰ ਵਿਚਾਰੀ ਨੂੰ ਪੱਲੇ ਬੱਧਾ ਤੇ ਹੁਣ ਤੁਸੀਂ ਕਿੱਥੋਂ ਬੰਨਣਾ ਉਹਨੂੰ?
ਅਸੀਂ ਉਹਨੂੰ ਕੀ ਘਰੋਂ ਕੱਢਿਆ ਸੀ? ਆ ਮਾਂ ਹੀ ਉਹਦੀ ਆਈ ਸੀ ਤੇ ਭਰਾ ਹੀ ਉਹਦਾ ਆਇਆ ਸੀ, ਲੈ ਕੇ ਗਏ।
ਜੇ ਮੇਰੇ ਪੁੱਤ ਨੂੰ ਕੁਛ ਹੋ ਗਿਆ ਨਾ, ਮੇਥੋਂ ਬੁਰਾ ਕੋਈ ਨਹੀਂਗਾ, ਫੇਰ ਨਾ ਆਖਿਓ ਦੱਸਿਆ ਨਹੀਂਗਾ। ਮੈਂ ਤੁਹਾਨੂੰ ਦੱਸ ਦਿੱਤਾ ਜੋ, ਇਹਦਾ ਵਾਲ ਵਿੰਗਾ ਨਹੀਂ ਹੋਣਾ ਚਾਹੀਦਾ, ਠੀਕ ਵਾ? ਨਹੀਂ ਤੇ ਮੇਥੋਂ ਕੋਈ ਬੁਰਾ ਨਹੀਂਗਾ। ਮੈਂ ਨਾ ਬਾਹਲਾ ਤੁਹਾਡੇ ਨਾਲ ਬਹਿਸ ਨਹੀਂ ਸਕਦੀ। ਤੁਸੀਂ ਮੇਰੇ ਦੋਹਤੇ ਨੂੰ ਨਹੀਂ ਨਾ ਰੋਟੀ ਖਵਾਲ ਸਕਦੀਆਂ, ਠੀਕ ਵਾ।
ਦਿਲਪ੍ਰੀਤ।
ਆਪਣੇ ਦਿਲਪ੍ਰੀਤ ਲਈ ਮੈਂ ਕਿੰਨੀਆਂ ਚੀਜ਼ੀਆਂ ਲਿਆਈ ਆਪਣੇ ਪੁੱਤ ਲਈ।
ਮੇਰਾ ਪੁੱਤ।
ਹੈਂ, ਕਿੱਥੇ ਅੰਦਰ ਵਾੜਿਆ ਵਿਚਾਰੇ ਨੂੰ, ਮੇਰੇ ਪੁੱਤ ਨੂੰ।
ਹੈਂ, ਤੂੰ ਕਿਉਂ ਡਰਨਾ ਵਾ? ਆਵੇ ਅਸੀਂ ਆ ਗਏ। ਆ ਮੇਰਾ ਪੁੱਤ ਜੂਸ ਪੀਊਗਾ? ਆਵੇ, ਆ ਮੈਂ ਤੇਰੇ ਜੂਸ ਲਿਆਈ।
ਨਹੀਂ, ਕੱਲੀਆਂ ਰੋਟੀਆਂ ਨਾਲ ਨਹੀਂ ਸਰਨਾ, ਨਿਆਣੇ ਨੂੰ ਹੋਰ ਵੀ ਬੜਾ ਕੁਝ ਚਾਹੀਦਾ ਵਾ।
ਕੋਈ ਨਹੀਂ, ਜੇ ਮੈਂ ਰੋਟੀ ਖਵਾਲ ਸਕੂੰਗੀ ਨਾ, ਹੋਰ ਵੀ ਕੁਛ ਖਵਾਲ ਸਕੂੰਗੀ ਉਹਨੂੰ। ਤੁਹਾਡੇ ਵਾਂਗੂ ਅੰਦਰ ਨਹੀਂ ਮੈਂ ਦਿੰਦੀ। ਤੁਸੀਂ ਤੇ ਚਾਰ ਦਿਨ ਹੀ ਹੋਏ ਲਿਆਂਦੇ ਨੂੰ ਤੇ ਅੰਦਰ ਦਿੱਤਾ ਉਹਨੂੰ ਵਿਚਾਰੇ ਨੂੰ। ਕੀ ਉਹਦੀ ਹਾਲਤ ਬਣਾਈ ਉਹਦੀ।
ਮੁੱਕਦੀ ਗੱਲ ਇਹੋ ਹੀ ਆ ਕਿ ਅਸੀਂ ਮੁੰਡਾ ਇੱਥੋਂ ਲੈ ਜਾਣਾ ਵਾ, ਇੱਥੇ ਨਹੀਂ ਰਹਿਣ ਦੇਣਾ।